ਉਸ ਨੂੰ ਜ਼ਿੰਦਾ ਜਾਂ ਮੁਰਦਾ ਗ੍ਰਿਫਤਾਰ ਕਰਵਾਉਣ ਵਾਲਿਆਂ ਨੂੰ ਅੰਗਰੇਜ਼ ਸਰਕਾਰ
ਵਾਸੂਦੇਵ, ਵਾਸੂਦੇਵ ਬਸੰਤ ਫਾਟਕੇ, ਅੰਗਰੇਜ਼ ਸਰਕਾਰ ਨੇ ਤੁਹਾਨੂੰ ਫੜਨ ਦੇ ਲਈ 50,000 ਰੁਪਏ ਦਾ ਇਨਾਮ ਰੱਖ ਦਿੱਤਾ। ਮੈਂ ਆਪ ਇਹ ਖਬਰ ਪਿੰਡੋਂ ਸੁਣ ਕੇ ਆਇਆ। ਪਿੰਡ ਪਿੰਡ ਢੰਡੋਰਾ ਪਿੱਟਿਆ ਜਾ ਰਿਹਾ ਤੇ ਕੰਧਾਂ ਤੇ ਪੋਸਟਰ ਲਗਾਏ ਜਾ ਰਹੇ ਨੇ।
ਅੱਛਾ, ਅੰਗਰੇਜ਼ਾਂ ਨੂੰ ਸਾਡਾ ਖਿਆਲ ਵੀ ਆਇਆ ਤਾਂ ਸਹੀ। ਖੈਰ, ਭਾਰਤ ਮਾਂ ਦੇ ਵੀਰ ਸਪੂਤੋ, ਤੁਸੀਂ ਵੀ ਕੰਧਾਂ ਤੇ ਪੋਸਟਰ ਲਗਾ ਦਿਓ। ਅੰਗਰੇਜ਼ ਸਰਕਾਰ ਤੇ ਉਸ ਦੇ ਅਫਸਰਾਂ ਨੂੰ ਚੇਤਾਵਨੀ ਦਿਓ ਕਿ ਅਗਰ ਇਨਕਲਾਬੀਆਂ ਨੂੰ ਹੱਥ ਪਾਇਆ ਤਾਂ ਬਦਲੇ ਵਿੱਚ ਅਸੀਂ ਵੀ ਤੁਹਾਡੇ ਸਿਰਾਂ ਵਿੱਚ ਕਾਲ ਪਿਆ ਹੈ। ਅਜਿਹੇ ਹਾਲਾਤ ਵਿੱਚ ਸਰਕਾਰੀ ਗੋਦਾਮਾਂ 'ਚ ਪਏ ਅਨਾਜ ਨੂੰ ਗਰੀਬਾਂ ਵਿੱਚ ਵੰਡ ਦੇਣਾ ਕੋਈ ਗਲਤ ਗੱਲ ਨਹੀਂ ਹੈ। ਸਰਕਾਰ ਦੇ ਭਗਤਾਂ ਕੋਲ ਪਏ ਵਾਧੂ ਧਨ ਨੂੰ ਗਰੀਬਾਂ ਵਿੱਚ ਵੰਡ ਦੇਣਾ ਕੋਈ ਗਲਤ ਗੱਲ ਨਹੀਂ ਹੈ। ਜੇ ਅੰਗਰੇਜ਼ਾਂ ਨੂੰ ਦੇਸ਼ ਵਿੱਚੋਂ ਬਾਹਰ ਕੱਢਣਾ ਹੈ ਤਾਂ ਇਦਾਂ ਦੇ ਢੰਗ ਤਰੀਕੇ ਅਪਣਾਉਣੇ ਵੀ ਲਾਜ਼ਮੀ ਨੇ। ਇਸ ਲਈ ਉੱਠੋ ਧਰਤੀ ਮਾਂ ਦੇ ਜਾਇਓ, ਧਰਤੀ ਦੀ ਇੱਜ਼ਤ ਆਬਰੂ ਲਈ ਗਦਰ ਕਰੋ ਮੇਰੇ ਭਾਈ। ਧਰਤੀ ਗਦਰ ਬਚਾਵੋ ਭਾਈ।
ਓਏ ਫਟਕੇ, ਮਾਫੀ ਮੰਗ ਲੈ ਅੰਗਰੇਜ਼ ਸਰਕਾਰ ਕੋਲੋਂ, ਨਹੀਂ ਤਾਂ ਕਾਲੇ ਪਾਣੀਆਂ ਦੇ ਵਿੱਚ ਕੁੱਤੇ ਦੀ ਮੌਤ ਮਰੇਗਾ।
ਇਨਕਲਾਬੀ ਦੇਸ਼ ਭਗਤ ਕਦੇ ਵੀ ਮੁਆਫੀਆਂ ਨਹੀਂ ਮੰਗਿਆ ਕਰਦੇ। ਉਹ ਤਾਂ ਸਗੋਂ ਦੇਸ਼ ਸੇਵਾ ਦੇ ਮੌਕਿਆਂ ਦੀ ਤਲਾਸ਼ ਕਰਿਆ ਕਰਦੇ ਨੇ।
ਇਹ ਭਾਣਾ ਕਿਵੇਂ ਵਾਪਰ ਗਿਆ? ਫਟਕੇ ਕਿਵੇਂ ਫੜਿਆ ਗਿਆ?
ਭਾਬੀ, ਜਦੋਂ ਅਸੀਂ ਅੰਗਰੇਜ਼ਾਂ ਦੇ ਗੋਦਾਮਾਂ ਵਿੱਚ ਵਾਧੂ ਪਏ ਅਨਾਜ ਨੂੰ ਲੁੱਟ ਕੇ ਗਰੀਬ ਲੋਕਾਂ ਵਿੱਚ ਵੰਡਣ ਜਾ ਰਹੇ ਸੀ, ਤਾਂ ਪੁਲਿਸ ਸਾਡੀ ਪਹਿਲਾਂ ਹੀ ਉਡੀਕ
ਸੁਣਾਓ ਨੰਦ ਗੋਪਾਲ ਜੀ।
ਮੈਂ ਵੀਰ ਸਾਵਰਕਰ ਜੀ ਪੰਜਾਬ ਤੋਂ ਹਾਂ ਤੇ ਮੈਂ ਮੈਗਜ਼ੀਨ ਸਵਰਾਜ ਦਾ ਐਡੀਟਰ ਹਾਂ। ਮੈਂ ਆਪਣੇ ਮੈਗਜ਼ੀਨ ਰਾਹੀਂ ਲੋਕਾਂ ਵਿੱਚ ਚੇਤਨਾ ਦੀ ਲਹਿਰ ਖੜ੍ਹੀ ਕਰ ਰਿਹਾ ਸੀ ਤੇ ਇਹ ਗੱਲ ਅੰਗਰੇਜ਼ ਸਰਕਾਰ ਨੂੰ ਹਜ਼ਮ ਨਾ ਆਈ ਤੇ ਮੈਂ 10 ਸਾਲ ਲਈ ਇੱਥੇ। ਤੇ ਤੁਸੀਂ?
ਮੈਂ ਵੀ ਨੰਦ ਗੋਪਾਲ ਜੀ 10 ਸਾਲ ਲਈ ਇੱਥੇ ਆਇਆ। ਮੇਰਾ ਨਾਂ ਇੰਦੂ ਭੂਸ਼ਣ ਹੈ। ਤੇ ਤੁਸੀਂ ਦੱਸੋ ਲਾਸਕਰ ਦੱਤ ਜੀ?
ਦਾਲ ਤਾਂ ਚੱਜ ਦੀ ਦੇ ਦਿਆ ਕਰੋ। ਆਹ ਪਾਣੀ ਨੂੰ ਗਾਲ ਕੇ ਦਾਲ ਕਹਿ ਕੇ ਦੇਈ ਜਾ।
ਉੱਠ ਸਾਵਰਕਰ, ਉੱਠ!
ਮੇਰਾ ਤਾਂ ਬੁਰਾ ਹਾਲ ਹੋਇਆ ਪਿਆ।
Very good.
ਨਾਲੇ ਇੱਕ ਗੱਲ ਹੋਰ ਕਿ ਮੇਰੇ ਦੁਆਰਾ ਵਿਧਾਨ ਅਨੁਸਾਰ ਇਸ ਰਾਹ ਤੇ ਚੱਲਣ ਦੇ ਫੈਸਲੇ ਨਾਲ ਭਾਰਤ ਅਤੇ ਵਿਦੇਸ਼ਾਂ ਵਿੱਚ ਰਹਿਣ ਵਾਲੇ ਬਾਕੀ ਨੌਜਵਾਨ ਵੀ ਇਸੇ ਰਾਹ ਤੇ ਚੱਲਣਗੇ, ਜਿਹੜੇ ਮੈਨੂੰ ਆਪਣਾ ਰਹਿਨੁਮਾ ਮੰਨਦੇ ਨੇ। ਮੈਂ ਸਰਕਾਰ ਦੀ ਸੇਵਾ ਕਿਸੇ ਵੀ ਹੈਸੀਅਤ ਤੱਕ ਕਰਨ ਨੂੰ ਤਿਆਰ ਹਾਂ, ਮਿਸਟਰ ਵੈਰੀ।
ਕਰ, ਮੈਂ ਤੇਰੀ ਅਪੀਲ ਮਰੇ ਸਾਹਿਬ ਤੱਕ ਜ਼ਰੂਰ ਪਹੁੰਚਾ ਦਿਆਂਗਾ, ਪਰ ਜਦੋਂ ਤੱਕ ਤੇਰੀ ਅਪੀਲ ਦਾ ਉੱਪਰੋਂ ਕੋਈ ਜਵਾਬ ਨਹੀਂ ਨਾ ਆਉਂਦਾ, ਮੈਂ ਤੇਰੀ ਮੁਸ਼ੱਕਤ ਮਾਫ ਨਹੀਂ ਕਰ ਸਕਦਾ। ਇਸ ਲਈ ਚੱਲ ਉੱਠ, ਉੱਠ ਕੇ ਕੋਹਲੂ ਗੇੜਨਾ ਸ਼ੁਰੂ ਕਰ ਦੇ।
ਅਰੇ ਵਿਨਾਇਕ ਦਮੋਦਰ ਸਾਵਰਕਰ ਭਲਾ ਹੈ ਕੌਣ ਸੀ, ਜਿਸ ਦੇ ਨਾਂ ਤੇ ਹਵਾਈ ਅੱਡੇ ਦਾ ਨਾਂ ਰੱਖ ਦਿੱਤਾ ਗਿਆ?
ਓਏ, ਵਿਨਾਇਕ ਦਮੋਦਰ ਸਾਵਰਕਰ ਉਹੀ ਹੈ।
ਮੈਨੂੰ ਤੇ ਮੇਰੇ ਸਾਥੀਆਂ ਨੂੰ ਗਦਰ ਪਾਰਟੀ ਰਾਹੀਂ ਹਿੰਦੁਸਤਾਨ ਵਿੱਚ ਅੰਗਰੇਜ਼ਾਂ ਦੇ ਖਿਲਾਫ ਗਦਰ ਕਰਨ ਕਰਕੇ ਅੰਡੇਮਾਨ, ਪੋਰਟ ਬਲੇਅਰ, ਕਾਲੇ ਪਾਣੀਆਂ ਦੀ ਧਰਤੀ ਤੇ ਭੇਜਿਆ ਗਿਆ। ਕਾਲੇ ਪਾਣੀ ਇਸ ਕਰਕੇ ਕਿ ਇੱਥੇ ਪਹੁੰਚੇ ਕੈਦੀਆਂ ਦੀ ਜ਼ਿੰਦਗੀ ਬਾਰੇ ਡੂੰਘਾ ਹਨੇਰਾ ਹੁੰਦਾ। ਕੋਈ ਖਤ ਖਬਰ ਨਹੀਂ, ਕੋਈ ਸੁੱਖ ਸਾਂਦ ਨਹੀਂ, ਬਸ ਇੱਕ ਖਲਾ, ਮੌਤ ਵਰਗੀ ਚੁੱਪ। ਜੇਲ੍ਹ ਦੇ ਨਾਲ ਦੇ ਲੱਗਦੇ ਇਲਾਕਿਆਂ ਵਿੱਚ ਸੁਮਾਤਰਾ ਤੇ ਮਲਾਇਆ ਕੌਮਾਂ ਦੇ ਆਦੀਵਾਸੀ ਲੋਕ ਰਹਿੰਦੇ ਸੀ, ਜਿਹੜੇ ਮੂਲ ਰੂਪ ਵਿੱਚ ਮਾਸਖੋਰੇ ਸੀ। ਜਦੋਂ ਵੀ ਅਜਨਬੀਆਂ ਨੂੰ ਦੇਖਦੇ ਤਾਂ ਇੱਕਦਮ ਝਪਟ ਪੈਂਦੇ ਤੇ ਉਹਨਾਂ ਦਾ ਮਾਸ ਖਾ ਜਾਂਦੇ। ਜੇਲ੍ਹ ਵਿੱਚ ਸਾਡੇ ਤੋਂ ਕੋਹਲੂ ਗੜਾਉਣ, ਨਾਰੀਅਲ ਦੇ ਰੇਸ਼ੇ ਤੋਂ ਰੱਸੇ ਵਟਾਉਣ ਤੇ ਚੱਕੀਆਂ ਪਿਸਾਉਣ ਦੀਆਂ ਸਖਤ ਮੁਸ਼ੱਕਤਾਂ ਕਰਵਾਈਆਂ ਜਾਂਦੀਆਂ। ਜੇਲ੍ਹ ਅਧਿਕਾਰੀ ਸਾਡਾ ਗਦਰੀ ਕੈਦੀਆਂ ਦਾ ਮਨੋਬਲ ਤੋੜਨ ਦਾ ਕੋਈ ਵੀ ਮੌਕਾ ਹੱਥੋਂ ਜਾਣ ਨਹੀਂ ਸੀ ਦਿੰਦੇ। ਅਸੀਂ ਵੀ ਸੋਚ ਲਿਆ ਸੀ, ਜੇ ਮਰਨਾ ਹੀ ਹੈ ਤਾਂ ਇੰਜ ਕਿਉਂ ਮਰੀਏ? ਦੇਸ਼ ਭਗਤਾਂ ਤੇ ਅਣਗਿਣਤ ਤਸੀਹੇ ਹੁੰਦੇ ਗਏ, ਪਰ ਡੋਲੇ ਨਹੀਂ ਸਿਦਕੀ ਸੂਰਮੇ। ਸਾਡਾ ਤਨ, ਸਾਡਾ ਮਨ, ਸਾਡਾ ਤਨ।
25, 26, 27, 28। ਹੈਂ? ਇਹੀ ਕੁਝ ਹੁੰਦਾ ਤਾਂ ਮੈਂ ਆਪਦੀਆਂ ਅੱਖਾਂ ਨਾਲ ਵੇਖਦਾ ਆ ਰਿਹਾ ਬਈ।
ਸੁਣਨ ਚ ਆਇਆ ਐ, ਕਹਿੰਦੇ ਜੇਲ੍ਹ ਚ ਨਵੇਂ ਕੈਦੀ ਆਏ ਨੇ।
ਓਏ, ਉਹਨਾਂ ਦੀ ਕੀ ਗੱਲ ਕਰਦਾ ਤੂੰ? ਇਹ ਲੁਹਾਰ ਕੋਲੇ ਗਿਆ।
ਹਾਂ।
ਇਹਨੇ ਲੁਹਾਰ ਤੋਂ ਇੱਕ ਗੰਡਾਸੀ ਬਣਵਾਈ।
ਇੱਕ ਗੰਡਾਸੀ ਬਣਵਾਈ?
ਹਾਂ। ਤੇ ਇੱਕ ਅੰਗਰੇਜ਼ ਪ੍ਰੋਫੈਸਰ
ਨਾਲ ਲਾਵਾਂ। ਓਏ ਬਾਹਰ ਕੱਢੋ ਮੈਨੂੰ ਇਸ ਪਿੰਜਰੇ ਚੋਂ, ਓਏ ਬਾਹਰ ਕੱਢੋ।
ਓ ਚਾਚਾ, ਆਹ ਬਾਬਾ ਕੌਣ ਐ ਜਿਹੜਾ ਵਾਢਿਓਂ ਲਾ ਤੇਰੇ ਤੋਂ ਲੈ ਕੇ ਮਰੇ ਸਾਹਿਬ ਤੱਕ ਉਹ ਸਭ ਦੀ ਮਾਂ ਭੈਣ ਇੱਕ ਕਰ ਦਿੰਦਾ ਐ? ਓ ਪਰ ਹੋਰ ਕੈਦੀਆਂ ਨੂੰ ਕੁਛ ਨਹੀਂ।
ਇਸ ਜੇਲ੍ਹ ਦਾ ਬਾਦਸ਼ਾਹ।
ਕੀ ਕਿਹਾ? ਇਸ ਜੇਲ੍ਹ ਦਾ ਬਾਦਸ਼ਾਹ?
ਹਾਂ।
ਭਲਾ ਉਹ ਕਿਵੇਂ ਚਾਚਾ ਸਿਆਂ?
ਓਏ, ਦੋ ਘੜੀ ਤਾਂ ਸੁਪਰਡੈਂਟ ਸਾਹਿਬ ਵੀ ਬਾਬਾ ਅਮਰ ਸਿੰਘ ਤੋਂ ਪਾਸਾ ਵੱਟ ਕੇ ਲੰਘਣ ਦੀ ਕੋਸ਼ਿਸ਼ ਕਰਦਾ।
ਨਾ ਚਾਚਾ, ਇਹ ਬਾਬੇ ਬਣੇ ਕਿਹੜੀ ਮਿੱਟੀ ਦੇ ਐ ਓਏ, ਜਿਹੜੇ ਕਦੇ ਡੋਲਦੇ ਹੀ ਨਹੀਂ?
ਉਹ ਜਿਹੜੀ ਝੁਕਾਇਆਂ ਨਹੀਂ ਝੁਕਦੀ।
ਸਾਨੂੰ ਜੇਲ੍ਹ ਵਿਚਲੀਆਂ ਤਕਲੀਫਾਂ ਦਾ ਡਰ ਨਹੀਂ, ਪਰ ਅਸੀਂ ਜੇਲ੍ਹ ਵਿੱਚ ਕਿਹੜੇ ਢੰਗ ਨਾਲ ਵਿਚਰੀਏ, ਇਸ ਬਾਰੇ ਵਿਚਾਰ ਕਰਨੀ ਹੈ ਕਿ ਸਾਡੇ ਗਦਰੀਆਂ ਦੇ ਸਾਰੀ ਜੇਲ੍ਹ ਵਿੱਚ ਐਕਸ਼ਨ ਇੱਕੋ ਜਿਹੇ ਹੋਣ। ਸਾਡਾ ਤਾਣਾ ਬਾਣਾ ਇੰਨਾ ਮਜ਼ਬੂਤ ਹੋਣਾ ਚਾਹੀਦਾ ਹੈ ਕਿ ਇੱਕਦਮ ਪਤਾ ਲੱਗ ਜਾਵੇ ਕਿ ਅਸੀਂ ਕਿਹੜਾ ਮਤਾ ਪਾਸ ਕੀਤਾ ਹੈ। ਇਹ ਜੇਲ੍ਹ ਹੈ, ਇਸ ਵਿੱਚ 15,000 ਕੈਦੀ ਠੂਸੇ ਹੋਏ ਨੇ। ਜੇਲ੍ਹ ਵਿੱਚ ਸਖਤ ਮੁਸ਼ੱਕਤਾਂ ਨੇ, ਮੁਸੀਬਤਾਂ ਨੇ, ਤਕਲੀਫਾਂ ਨੇ। ਇਸ ਗੱਲ ਤੇ ਅਸੀਂ ਵਿਚਾਰ ਕਰਨੀ ਹੈ ਕਿ ਇਹਨਾਂ ਤਕਲੀਫਾਂ ਨਾਲ ਕਿਸ ਢੰਗ ਨਾਲ ਟੱਕਰਿਆ ਜਾਵੇ। ਕਿਤੇ ਜੇਲ੍ਹ ਦੀਆਂ ਤਕਲੀਫਾਂ, ਤੰਗੀਆਂ, ਲੰਬੀ ਕੈਦ ਸਾਡੇ ਗਦਰੀ ਇਨਕਲਾਬੀਆਂ ਦੀ ਸਪਿਰਟ ਨੂੰ ਕਮਜ਼ੋਰ ਨਾ ਕਰ ਦੇਵੇ।
ਕਿ ਸਾਡਾ ਇਨਕਲਾਬੀਆਂ ਦਾ ਕੰਮ ਭਾਵੇਂ ਜੇਲ੍ਹ ਦੇ ਬਾਹਰ ਹੋਵੇ ਜਾਂ ਜੇਲ੍ਹ ਦੇ ਅੰਦਰ ਹੋਵੇ, ਲਗਾਤਾਰ ਜਾਰੀ ਰਹਿਣਾ ਚਾਹੀਦਾ। ਆਪਾਂ ਇਸ ਗੱਲ ਤੇ ਵੀ ਵਿਚਾਰ ਕਰਨੀ ਆ ਕਿ ਜੇਲ੍ਹ ਅੰਦਰ ਸਖਤ ਮੁਸ਼ੱਕਤ ਕਰੀ ਜਾਵੇ ਜਾਂ ਨਾ ਕੀਤੀ ਜਾਵੇ। ਇਸ ਬਾਰੇ ਤੁਹਾਡਾ ਕੀ ਵਿਚਾਰ ਆ, ਮਾਸਟਰ ਚਤਰ ਸਿੰਘ ਜੀ?
ਜੇਕਰ ਜੇਲ੍ਹ ਅਧਿਕਾਰੀ ਧੱਕਾ ਕਰਨ ਜਾਂ ਜਾਣ ਬੁੱਝ ਕੇ ਬੇਇੱਜ਼ਤ ਕਰਨ, ਤਾਂ ਇਹ ਵੀ ਇੱਕ ਹੱਦ ਤੱਕ ਹੀ ਬਰਦਾਸ਼ਤ ਕੀਤਾ ਜਾਵੇ।
ਹਾਂ, ਇਹ ਗੱਲ ਬਿਲਕੁਲ ਠੀਕ ਆ।
ਜੇਲ੍ਹ ਅਧਿਕਾਰੀ ਇਨਸਾਨੀਅਤ ਤੇ ਕਾਨੂੰਨ ਦੀਆਂ ਹੱਦਾਂ ਟੱਪ ਜਾਂਦੇ ਨੇ, ਤਾਂ ਅਜਿਹੇ ਹਾਲਾਤ ਵਿੱਚ ਜਿਸ ਤੇ ਸਿਰ ਵੀ ਗੱਲ ਆ ਪਵੇ, ਉਹ ਆਪਣੀ ਇੱਜ਼ਤ ਬਚਾਉਣ ਲਈ ਜੋ ਕੁਝ ਵੀ ਕਰ ਸਕਦਾ ਕਰੇ ਤੇ ਦੂਜੇ ਸਾਥੀ ਉਸ ਨਾਲ ਹਮਦਰਦੀ ਕਰਦਿਆਂ ਆਪਣਾ ਫਰਜ਼ ਪਛਾਣਨ ਤੇ ਉਸ ਦੀ ਮਦਦ ਕਰਨ।
ਪਰ ਇੱਕ ਸਵਾਲ ਹੋਰ ਮੇਰੇ ਮਨ ਵਿੱਚ ਆ ਰਿਹਾ ਹੈ ਕਿ ਜੇਕਰ ਇਖਲਾਕੀ ਕੈਦੀਆਂ ਨਾਲ ਅਣਮਨੁੱਖੀ ਸਲੂਕ ਹੋਵੇ ਤਾਂ ਸਾਡੇ ਵੱਲੋਂ ਕੀ ਕੀਤਾ ਜਾਵੇ?
ਜੇਕਰ ਕੈਦੀ ਸਹੀ ਹੋਵੇ ਤਾਂ ਉਸ ਦੀ ਮਦਦ ਕੀਤੀ ਜਾਵੇ, ਕਿਉਂਕਿ ਆਮ ਕੈਦੀਆਂ ਦੇ ਹੱਕਾਂ ਲਈ ਲੜਨਾ ਵੀ ਸਾਡਾ ਇਨਕਲਾਬੀਆਂ ਦਾ ਫਰਜ਼ ਹੈ। ਸ਼ੇਰਾਂ ਵਾਂਗ ਕੀਤਾ ਜਾਏ। ਉੱਠੋ ਸ਼ੇਰ ਮਰਦੋ, ਵੇਲਾ ਸੌਣ ਦਾ ਨਹੀਂ। ਜਾ ਕੇ ਵੇਖ ਵੇ ਕੁੱਲ ਜਹਾਨ ਕਿਉਂ ਨਹੀਂ।
ਬਾਂਦਰ ਬਾਂਟ ਕਰਦਾ ਜ਼ਾਲਮ ਨਾਲ ਸਾਡੇ, ਬੇਈਮਾਨਾਂ ਦੀ ਕਰਦੇ ਜ਼ੁਲਮ ਕਿਉਂ ਨਹੀਂ?
ਆ ਲਓ ਬਾਬਾ ਜੀ, ਇਸ ਜੇਲ੍ਹ ਦੇ ਵਿੱਚ ਤੁਸੀਂ ਆਪਣੀਆਂ ਪੱਗਾਂ, ਕਛਹਿਰੇ ਤੇ ਜਨੇਊ ਵਗੈਰਾ ਨਹੀਂ ਪਾ ਸਕਦੇ। ਤੁਸੀਂ ਇਸ ਜੇਲ੍ਹ ਦੇ ਵਿੱਚ ਰਹਿਣਾ, ਆਪਣੀਆਂ ਵਰਦੀਆਂ ਲਾਹ ਦਿਓ।
ਤੇ ਇੱਕ ਗੱਲ ਹੋਰ ਆਖਰੀ ਕਿ ਗਦਰੀ ਇਨਕਲਾਬੀਆਂ ਦਾ ਕੰਮ ਜ਼ੁਲਮ ਨਾਲ ਟੱਕਰ ਲੈਣਾ ਹੁੰਦਾ ਹੈ। ਉਹ ਜ਼ੁਲਮ ਜੇਲ੍ਹ ਦੇ ਅੰਦਰ ਹੋਵੇ ਜਾਂ ਜੇਲ੍ਹ ਦੇ ਬਾਹਰ, ਪੂਰੀ ਅਣਖ ਤੇ ਸਿਦਕ ਨਾਲ ਰਹਾਂਗੇ। ਤੇਰੇ ਸਾਹਿਬ ਦੀਆਂ ਲਲਕੜੀਆਂ ਕੱਢ ਕੇ ਨਹੀਂ, ਸਾਨੂੰ ਆਪਣੀ ਅਣਖ ਤੇ ਸਿਦਕ ਦੀ ਖਾਤਰ ਤੇਰੇ ਸਾਹਿਬ ਦੀ ਦਹਿਸ਼ਤ ਦੀ ਦੀਵਾਰ ਢਾਉਣੀ ਪਏਗੀ, ਜੇਲ੍ਹ ਅੰਦਰ ਵੀ ਗਦਰ ਕਰਨਾ ਪਏਗਾ।
ਕੀਤਾ ਜੀ, ਪੂਰੀ ਜੇਲ੍ਹ ਵਿੱਚ ਤੂਫਾਨ ਖੜ੍ਹਾ ਕੀਤਾ ਪਿਆ। ਸਰ, ਇਹਨਾਂ ਨੇ ਤਾਂ ਭੁੱਖ ਹੜਤਾਲ ਵੀ ਕਰ ਰੱਖੀ ਹੈ।
ਮਿਸਟਰ ਬੈਰੀ, ਇੱਕ ਦੋ ਲੀਡਰ ਕੈਦੀਆਂ ਨੂੰ ਲਿਆਓ, ਟਿਕਟਿਕੀ ਤੇ ਚੜ੍ਹਾ ਕੇ, ਬੈਂਤ ਮਾਰ ਮਾਰ ਕੇ ਚਮੜੀ ਉਧੇੜ ਦਿਓ ਸਾਲਿਆਂ ਦੀ। ਚੱਲ ਜਰਾ ਘੰਟੀ ਮਾਰ ਤੇ ਸਾਰੇ ਕੈਦੀਆਂ ਨੂੰ ਗਰਾਊਂਡ ਵਿੱਚ ਇਕੱਠਾ ਕਰ। ਮੈਂ ਅੱਜ ਆਪੇ ਇਹਨਾਂ ਨਾਲ ਗੱਲ ਕਰਾਂਗਾ।
Yes sir.
ਦੇਖੋ ਬਾਬਾ, ਇਸ ਜੇਲ੍ਹ ਵਿੱਚ ਮੇਰਾ ਰਾਜ ਹੈ। ਮੇਰੇ ਵਾਹਿਦ ਅਖਤਿਆਰਾਂ ਦੇ ਵਿੱਚ ਕਦੇ ਰੱਬ ਵੀ ਦਖਲ ਨਹੀਂ ਦੇ ਸਕਿਆ। ਮੈਂ ਇੱਥੇ 20 ਸਾਲ ਤੋਂ ਹਾਂ, ਮੇਰੇ ਵਾਹਿਦ ਅਖਤਿਆਰਾਂ ਦੇ ਵਿੱਚ ਕਦੇ ਰੱਬ ਨੇ ਵੀ ਦਖਲ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਅਗਰ ਕਿਸੇ ਨੇ ਮੇਰੀ ਜੇਲ੍ਹ ਦੇ ਨਿਜ਼ਮ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਮੈਥੋਂ ਬਚ ਨਹੀਂ ਸਕੇਗਾ।
ਤੇਰੇ ਪਿਆਰੇ ਸਾਡਾ ਹਾਲ ਮੁਰੀਦਾਂ ਦਾ
ਮੈਂ ਆਪਣੀ ਜੇਲ੍ਹ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਗੜਬੜ ਨਹੀਂ ਚਾਹੁੰਦਾ। ਓਏ ਚੁੱਪ ਕਰਾਓ ਇਹਨੂੰ ਮੰਤਰ ਜਾਪ ਕਰਨ ਤੋਂ।
ਚੁੱਪ ਕਰ। ਇੱਕ ਗੱਲ ਹੋਰ, ਜੇਲ੍ਹ ਦੇ ਕਾਇਦੇ ਮੁਤਾਬਕ ਹਰ ਕੈਦੀ ਲਈ ਜ਼ਰੂਰੀ ਹੈ ਕਿ ਉਹ ਹਰ ਰੋਜ਼ 30 ਪੌਂਡ ਤੇਲ ਕੱਢੇ ਤੇ ਨਾਰੀਅਲ ਦੇ ਰੇਸ਼ੇ ਤੋਂ ਰੱਸੇ ਤਿਆਰ ਕੀਤੇ ਜਾਣ।
ਯਾਦ ਰੱਖੋ ਕਿ ਤੁਸੀਂ ਹਿੰਦੁਸਤਾਨ ਦੇ ਵਿੱਚ ਨਹੀਂ, ਅੰਡੇਮਾਨ ਦੇ ਵਿੱਚ ਹੋ। ਦੁਨੀਆ ਤੇ ਇੱਕ ਰੱਬ ਹੈ ਜੋ ਅਸਮਾਨ ਤੇ ਰਹਿੰਦਾ ਹੈ। ਅੰਡੇਮਾਨ ਦੇ ਵਿੱਚ ਦੋ ਰੱਬ ਨੇ। ਉੱਪਰ ਵਾਲਾ ਰੱਬ ਤੁਹਾਨੂੰ ਉਸ ਵੇਲੇ ਸਜ਼ਾ ਦੇਵੇਗਾ ਜਦੋਂ ਤੁਸੀਂ ਉੱਪਰ ਜਾਓਗੇ, ਪਰ ਪੋਰਟ ਬਲੇਅਰ ਦਾ ਰੱਬ ਤੁਹਾਨੂੰ ਉਸੇ ਵੇਲੇ ਸਜ਼ਾ ਦੇਵੇਗਾ। ਇਸ ਲਈ ਠੀਕ ਤਰ੍ਹਾਂ ਰਹਿਣਾ ਤੇ ਚੰਗੀ ਤਰ੍ਹਾਂ ਚੱਲਣਾ। ਮਿਸਟਰ ਬੈਰੀ।
ਜ਼ਿੰਦਾਬਾਦ, ਜ਼ਿੰਦਾਬਾਦ! ਸਾਡਾ ਏਕਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਨਹੀਂ ਕਰਾਂਗੇ। ਨਹੀਂ ਕਰਾਂਗੇ, ਨਹੀਂ ਕਰਾਂਗੇ। ਲਾਸਕਰ ਦੱਤ ਦਾ ਡਾਕਟਰੀ ਮੁਆਇਨਾ ਕਰਾਓ। ਮੁਆਇਨਾ ਕਰਾਓ, ਮੁਆਇਨਾ ਕਰਾਓ। ਸਿਆਸੀ ਕੈਦੀਆਂ ਤੇ ਜ਼ੁਲਮ ਕਰਨੇ ਬੰਦ ਕਰੋ। ਬੰਦ ਕਰੋ, ਬੰਦ ਕਰੋ।
ਅਸੀਂ ਹਰ ਦਿਨ ਹੜਤਾਲ, ਹਰ ਦਿਨ ਹੜਤਾਲ, ਤੁਸੀਂ ਇਹ ਖੇਡ ਬਣਾ ਰੱਖੀ ਹੈ। ਓਏ, ਤੁਸੀਂ ਇੱਥੇ ਜੇਲ੍ਹਾਂ ਕੱਟਣ ਆਏ ਹੋ?
ਹੈ ਤੇ ਮੈਂ ਕਿਸੇ ਵੀ ਹਾਲ 'ਚ ਛੱਡਾਂਗਾ ਨਹੀਂ। ਉਮਰ ਭਾਵੇਂ ਮੇਰੀ ਛੋਟੀ ਹੈ, ਪਰ ਵਿਚਾਰ ਪੂਰੇ ਪੱਕੇ ਫੌਲਾਦੀ ਨੇ। ਭਾਵੇਂ ਕਦੇ ਅਜ਼ਮਾ ਕੇ ਦੇਖ ਲਈਂ।
ਤੇਰੀ ਮਾਂ ਦੀ, ਤੇਰੀ ਦੀ।
ਔਰ ਕਿਉਂ ਮਿਸਟਰ ਬੈਰੀ, ਤੇਰੀ ਮਾਂ ਦੀ ਨਹੀਂ ਹੋ ਸਕਦੀ? ਤੂੰ ਹਰਾਮ ਦਾ ਗੰਦਾ ਵੀ ਹੈ ਹਰਾਮੀਆ। ਤੂੰ ਲਾ ਲੈ ਜਿਹੜਾ ਤੇਰਾ ਜ਼ੋਰ ਲੱਗਦਾ, ਅਸੀਂ ਇਹ ਮੁਸ਼ੱਕਤ ਨਹੀਂ ਕਰਾਂਗੇ।
You Indian dog!
ਆ ਜਾ, ਆ ਜਾ ਮੇਰੇ ਸਾਲਿਆ। ਬਸ। ਮੁੰਡੇ ਦਾ ਜੋਸ਼, ਨਾਲੇ ਤੇਰਾ ਭਰਮ ਵੀ।
ਕੁੱਤਿਆ, ਨਿਕਲ ਬਾਹਰ, ਨਿਕਲ ਬਾਹਰ, ਤੈਨੂੰ ਦੇਵਾਂ।
ਕਿ ਮੇਜਰ ਮਰੇ ਦੀ ਜ਼ੁਲਮੀ ਸਲਤਨਤ ਨੂੰ ਕਿਸੇ ਨੇ ਚੁਣੌਤੀ ਦਿੱਤੀ ਹੋਵੇ, ਉਹ ਐਡੀ ਛੇਤੀ ਚੁੱਪ ਕਰਨ ਵਾਲਾ ਬੰਦਾ ਨਹੀਂ। ਇਸ ਲਈ ਦੁਸ਼ਮਣ ਵੱਲੋਂ ਹੋਣ ਵਾਲੇ ਮੋੜਵੇਂ ਵਾਰ ਲਈ ਤਿਆਰ ਰਹਿਣਾ ਚਾਹੀਦਾ ਹੈ।
ਗੇੜਨ ਦੇ ਖਿਲਾਫ, ਸਖਤ ਮੁਸ਼ੱਕਤ ਦੇ ਖਿਲਾਫ ਲੜ ਰਹੇ ਹਾਂ, ਉਸ ਵਿੱਚ ਇੱਕ ਮੰਗ ਨੂੰ ਹੋਰ ਸ਼ਾਮਲ ਕਰ ਲੈਣਾ ਚਾਹੀਦਾ। ਉਹ ਇਹ ਕਿ ਜਿਹੜਾ ਸਾਡਾ ਸਾਥੀ ਪਰਮਾਨੰਦ ਝਾਂਸੀ ਅਜੇ ਵੀ ਲੜਾਈ ਲੜ ਰਿਹਾ ਹੈ, ਜਨੇਊ ਪਾਉਣ ਦਾ ਹੱਕ ਲੈਣ ਦੀ ਲੜਾਈ, ਉਸ ਦਾ ਵੀ ਸਾਨੂੰ ਸਮਰਥਨ ਕਰਨਾ ਚਾਹੀਦਾ ਹੈ।
ਲੜਾਈ ਦਾ ਇੱਕ ਹਿੱਸਾ ਹੈ।
ਠੀਕ ਹੈ ਸਾਥੀਓ, ਅਸੀਂ ਆਪਣੀਆਂ ਮੰਗਾਂ ਵਿੱਚ ਪਰਮਾਨੰਦ ਝਾਂਸੀ ਦੇ ਜਨੇਊ ਪਾਉਣ ਦਾ ਹੱਕ ਲੈਣ ਦੀ ਲੜਾਈ ਨੂੰ ਵੀ ਸ਼ਾਮਲ ਕਰਦੇ ਹਾਂ। ਨਾਲੇ ਸਾਡੀ ਧਾਰਮਿਕ ਆਜ਼ਾਦੀ ਵੀ ਹਰ ਹਿੰਦੁਸਤਾਨੀ ਦਾ ਹੱਕ ਹੈ। ਨਾਲੇ ਇਹ ਲੜਾਈ ਵੀ ਸਾਡੀ ਆਜ਼ਾਦੀ ਦੀ ਲੜਾਈ ਦਾ ਹੀ ਇੱਕ ਹਿੱਸਾ ਹੈ।
ਸਾਥੀਓ, ਉਲਾਸਕਰ ਦੱਤ ਤੋਂ ਬੁਖਾਰ ਦੀ ਹਾਲਤ ਵਿੱਚ ਜਬਰੀ ਕੋਹਲੂ ਗੜਾਉਣ ਕਾਰਨ ਉਸ ਦਾ ਦਿਮਾਗੀ ਤਵਾਜ਼ਨ ਹਿੱਲ ਗਿਆ ਹੈ। ਜਦੋਂ ਤੱਕ ਉਸ ਨੂੰ ਡਾਕਟਰੀ ਇਲਾਜ ਲਈ ਨਹੀਂ ਭੇਜਿਆ ਜਾਂਦਾ, ਸਾਡੀ ਇਹ ਭੁੱਖ ਹੜਤਾਲ ਜਾਰੀ ਰਹੇਗੀ।
ਜਾਰੀ ਰਹੇਗੀ, ਜਾਰੀ ਰਹੇਗੀ।
ਉਲਾਸਕਰ ਦੱਤ ਦਾ ਡਾਕਟਰੀ ਮੁਆਇਨਾ ਕਰਾਓ।
ਮੁਆਇਨਾ ਕਰਾਓ, ਮੁਆਇਨਾ ਕਰਾਓ।
ਸਾਡੀ ਭੁੱਖ ਹੜਤਾਲ ਜਾਰੀ ਰਹੇਗੀ।
ਜਾਰੀ ਰਹੇਗੀ, ਜਾਰੀ ਰਹੇਗੀ।
ਸਿਆਸੀ ਕੈਦੀ।
ਡੰਡਾ ਬੇੜੀ ਠੋਕ ਦੇਵੇਗਾ। ਪਹਿਲੀ ਵਾਰ ਹੋਇਆ ਕਿ ਮੇਰੀ ਜੇਲ੍ਹ ਦੇ ਜੇਲਰ ਪਰ ਹਮਲਾ। ਮੈਂ ਕਿਸੇ ਨੂੰ ਬਖਸ਼ਾਂਗਾ ਨਹੀਂ। ਮਿਸਟਰ ਬੇਰੀ।
Yes, sir.
ਆਪ ਕਾਰਵਾਈ ਸ਼ੁਰੂ ਕਰੋ।
ਓਕੇ ਸਰ। ਬਾਬਾ ਭਾਨ ਸਿੰਘ ਪਿੰਡ ਸਮੇਤ ਜੇਲ੍ਹ ਵਿੱਚ ਸਟ੍ਰਾਈਕ ਕਰਵਾਉਣ ਤੇ ਜੇਲਰ ਤੇ ਹੱਥ ਚੁੱਕਣ ਦਾ ਦੋਸ਼। ਇੱਕ ਗੱਲ ਹੋਰ ਸਰ, ਇਹ
30 ਬੇਂਤ ਲਗਾਏ ਦੇ ਜ਼ੋਰ ਜ਼ੋਰ ਦੀ, ਤਾਂ ਜੋ ਚਾਂਗਾਂ ਇੱਥੇ ਸੁਣਾਈ ਦੇਣ। ਲੈ ਜਾਓ।
ਮੇਜਰ ਮਰੇ, ਓਏ ਅਸੀਂ ਜਾਣ ਲਿਆ ਤੇਰਾ ਜ਼ੁਲਮ ਸਾਡੇ ਸਿਰ ਤੋਂ ਸਾਨੂੰ ਡਰਾ ਨਹੀਂ ਸਕਦਾ। ਓਏ ਚਾਂਗਾਂ ਦਾ ਕੀ, ਤੇਰੀਆਂ 30 ਬੇਂਤਾਂ ਨਾਲ ਸਾਡੀ ਸੀ ਤੱਕ ਨਹੀਂ ਨਿਕਲਣੀ। ਅਸੀਂ ਜਾਣ ਲਿਆ ਜ਼ੁਲਮ ਦੀ ਚੱਕੀ ਚ ਪਿਸਦੇ ਕਾਮਿਆਂ ਨੇ ਕਿ ਪਾਪ ਦੀ ਮੁਕਤੀ ਕੀਤੇ ਬਿਨਾਂ ਨਹੀਂ ਸਰਨਾ। ਓਏ ਮੀਰ ਮੰਨੂ ਦੀ ਔਲਾਦ, ਤੇਰਾ ਸਿਰ ਰੜੇ ਮੈਦਾਨ ਵੱਢਣਾ ਪੈਣਾ ਓਏ।
ਲੈ ਜਾ ਇਸ ਨੂੰ, 6 ਮਹੀਨੇ ਕੱਟ ਕੇ ਰੱਖ ਦਿੱਤੀ ਜਾਵੇ। ਅਗਲਾ ਕੈਦੀ।
ਚਲੋ ਸਰ।
ਮੇਜਰ ਮਰੇ, ਮੈਂ ਹੜਤਾਲ ਛੱਡਣ ਲਈ ਤਿਆਰ ਹਾਂ।
ਮਾਸਟਰ ਚਤਰ ਸਿੰਘ ਜੀ, ਇਹ ਕੀ ਕਹਿ ਰਹੇ ਹੋ?
ਤੁਸੀਂ ਆਪਣੇ ਵਾਰਡਨ ਨੂੰ ਕਹੋ ਕਿ ਮੈਨੂੰ ਆਪ ਜੀ ਕੋਲ ਆਉਣ ਦੇਵੇ।
ਓਕੇ ਵਾਰਡਨ, ਆਉਣ ਦਿਓ।
ਸਰ।
ਮੇਜਰ ਮਰੇ, ਜ਼ਰਾ ਖੜ੍ਹੇ ਹੋਵੋਗੇ? ਮੇਜਰ ਮਰੇ!
ਇੱਕ ਮਿੰਟ ਲਈ ਵੀ ਬਾਹਰ ਨਹੀਂ ਕੱਢਣਾ, ਸੁਣਿਆ ਤੁਸੀਂ? ਇੱਕ ਮਿੰਟ ਲਈ ਵੀ ਨਹੀਂ, ਟੱਟੀ ਪਿਸ਼ਾਬ ਲਈ ਵੀ ਬਾਹਰ ਨਹੀਂ ਕੱਢਣਾ ਇਸ ਨੂੰ। ਲੈ ਜਾਓ।
ਚਟਨੀ ਦੇ ਭਾਵੇਂ ਸਾਨੂੰ ਜਾਗ ਨਾਲ ਏ ਲੋਕ ਵੇ, ਓ ਲੋਕ ਵੇ, ਲੋਕੀ ਹੱਥ ਨਿਕਲੇ ਪਏ ਨੇ ਹਿੱਕਾਂ ਠੋਕ ਵੇ, ਹਿੱਕਾਂ ਠੋਕ ਵੇ, ਲੋਕੀ ਹੱਥ ਨਿਕਲੇ ਪਏ ਨੇ ਹਿੱਕਾਂ।
ਹੁਣ ਤਾਂ ਬਸ ਜਲਦੀ ਹੀ ਛੁਟਕਾਰਾ ਹੋਣ ਵਾਲਾ ਹੈ।
ਨਹੀਂ, ਨਹੀਂ।
ਮੇਰੇ ਸਾਥੀਆਂ ਨੂੰ ਮੇਰਾ ਆਖਰੀ ਸੁਨੇਹਾ ਦੇਣਾ ਤੇ ਕਹਿਣਾ ਕਿ ਭਾਵੇਂ ਮੈਂ ਜ਼ਿੰਦਗੀ ਨੂੰ ਅਲਵਿਦਾ ਕਹਿ ਜਾਣਾ ਹੈ, ਪਰ ਮੈਂ ਜ਼ਿੰਦਗੀ ਦੇ ਕਿਸੇ ਵੀ ਪੱਖ ਤੋਂ ਨਿਰਾਸ਼ ਨਹੀਂ ਹੋਇਆ। ਹਾਂ, ਮੇਰੀ ਆਖਰੀ ਇੱਛਾ ਮੇਰੇ ਸਾਥੀਆਂ ਨੂੰ ਮਿਲਣ ਦੀ ਜ਼ਰੂਰ ਹੈ।
ਬੰਦ ਕੀਤੇ ਆ। ਹੁਣ ਤਾਂ ਇਹਨਾਂ ਦੀ ਸਿਹਤ ਵੀ ਬਹੁਤ ਕਮਜ਼ੋਰ ਹੋ ਚੁੱਕੀ ਹੈ। ਚੌਲਾਂ ਦੀ ਪਿੱਛ ਤੋਂ ਸਿਵਾ ਇਹਨਾਂ ਨੂੰ ਕੁਝ ਪਚਦਾ ਨਹੀਂ। ਮਿਹਰਬਾਨੀ ਕਰਕੇ ਤੁਸੀਂ ਇਹਨਾਂ ਨੂੰ ਪਿੰਜਰੇ ਚੋਂ ਬਾਹਰ ਕੱਢ ਦਿਓ।
ਪਿੱਠ ਵਿੱਚ ਕੁੱਬ ਨਿਕਲ ਆਇਆ। ਸਿਰ ਹਲੇ ਵੀ ਉੱਚਾ ਰੱਖਦਾ, ਆਕੜ ਹੀ ਮਰੀ ਇਸ ਦੀ।
ਇਹ ਉੱਚਾ ਹੀ ਰਹੂਗਾ।
ਤੋਂ ਬਾਹਰ ਕੱਢ ਦਿਓ। ਤਾਂ ਠੀਕ ਹੈ ਮੇਜਰ, ਅੱਜ ਤੋਂ ਬਾਅਦ ਮੇਰੀ ਤੀਜੀ ਭੁੱਖ ਹੜਤਾਲ ਸ਼ੁਰੂ ਹੁੰਦੀ ਹੈ। ਜੇ ਮਾਸਟਰ ਚਤਰ ਸਿੰਘ ਦੀ ਲਾਸ਼ ਪਿੰਜਰੇ ਵਿੱਚੋਂ ਬਾਹਰ ਨਿਕਲੂਗੀ, ਤਾਂ ਉਸ ਦੇ ਮਗਰ ਇੱਕ ਲਾਸ਼ ਹੋਰ ਆਊਗੀ। ਉਹ ਲਾਸ਼ ਮੇਰੀ ਹੋਊਗੀ, ਮੇਜਰ ਮਰੇ।
ਮਿੱਤਰ ਪਿਆਰੇ ਨੂੰ ਯਾਰ ਦਾ ਸਾਨੂੰ ਸਤਰ
ਓ ਬਾਹਰ ਕੱਢੋ ਮੈਨੂੰ ਇਸ ਪਿੰਜਰੇ ਤੋਂ।
ਓ ਚੁੱਪ ਕਰ ਜਾ ਬਾਬਾ ਅਮਰ ਸਿੰਘ, ਓ ਚੁੱਪ ਕਰ ਜਾ। ਤੂੰ ਮਰੇਗਾ ਮਰੇ ਸਾਹਿਬ ਤੋਂ।
ਓਏ ਮੇਰਾ ਇਹਦੇ ਤੇ ਕੋਈ ਰੋਗ ਨਹੀਂ। ਓ ਬਾਂਦਰ ਬੂਥੀ ਵਾਲੇ ਦਾ। ਬਾਬੇ ਮੇਰੇ ਆਰੀ ਨੇ। ਓਏ ਇਹਨਾਂ ਨੂੰ ਤੰਗ ਕਰਨਾ ਛੱਡ ਦੇ, ਭੈਣ ਦੇ।
ਅੱਜ ਤੇਰੇ ਮੂੰਹ
ਅੱਜ ਮੈਂ ਬੁਲਾਉਂਦਾ ਹੈ, ਤੈਨੂੰ ਜੇਲ੍ਹ ਵਿੱਚ ਹੀ ਗਦਰ ਦਿਖਾ ਦਿਆਂਗਾ।
ਸਾਡਾ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ।
ਮੁਸ਼ਕਲ ਹੋ ਜਾਵੇ ਸਰ।
ਹਾਂ ਮਿਸਟਰ ਬੈਰੀ, ਹੁਣ ਤਾਂ ਇਹਨਾਂ ਗਦਰੀ ਕੈਦੀਆਂ ਕਰਕੇ ਸਾਡੀ ਜੇਲ੍ਹ ਦੀਆਂ ਖਬਰਾਂ ਹਿੰਦੁਸਤਾਨ ਦੇ ਮੈਗਜ਼ੀਨਾਂ ਤੇ ਅਖਬਾਰਾਂ 'ਚ ਛਪ ਰਹੀਆਂ ਨੇ।
ਹਾਂ ਸਰ, ਅਖਬਾਰਾਂ ਵਿੱਚ ਤਾਂ ਖਬਰਾਂ ਬਹੁਤ ਵਧਾ ਚੜ੍ਹਾ ਕੇ ਲਿਖੀਆਂ ਜਾਂਦੀਆਂ ਨੇ ਜੀ। ਅਖਬਾਰਾਂ ਨੇ ਤਾਂ ਇੱਥੋਂ ਤੱਕ ਲਿਖ ਦਿੱਤਾ ਬਈ ਇਹ ਜੇਲ੍ਹ ਨਹੀਂ ਬੁੱਚੜਖਾਨਾ ਹੈ।
ਹਾਂ ਮਿਸਟਰ ਬੈਰੀ, ਇਹ ਸਾਰਾ ਕੁਝ ਵੀ ਇਹਨਾਂ ਗਦਰੀ ਕੈਦੀਆਂ ਕਰਕੇ ਹੋ ਰਿਹਾ ਹੈ। ਹੁਣ ਇਹ ਭੁੱਖ ਹੜਤਾਲ ਵਾਲੀ ਗੱਲ ਵੀ ਇਹਨਾਂ ਗਦਰੀ ਕੈਦੀਆਂ ਕਰਕੇ ਜੇਲ੍ਹ ਵਿੱਚ ਫੈਲੀ ਹੈ।
ਹੜਤਾਲ ਵਾਲੇ, ਚਲੋ ਨਿਕਲੋ। ਚਲੋ, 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 ਚਲੋ।
ਬਾਬਰ ਤੋੜੀਏ ਇਹਨਾਂ ਦੀ ਭੁੱਖ ਹੜਤਾਲ।
ਖਤਮ।
ਤੁਸੀਂ ਕਿਵੇਂ ਬਾਬਾ ਜੀ?
ਓਏ, ਮੈਂ ਤਾਂ ਤੈਨੂੰ ਨਹੀਂ ਬੁਲਾਇਆ, ਤੂੰ ਕਿਉਂ ਆ ਗਿਆ ਮੇਰੀ ਨੀਂਦ ਵਿੱਚ ਖਲਲ ਪਾਉਣ, ਕੁੱਤਿਆ?
ਸਾਰਿਆਂ ਨੂੰ ਦੁੱਧ ਪਿਆਓ ਕੱਲੇ ਕੱਲੇ ਨੂੰ। ਇਹ ਹੜਤਾਲ ਹਰ ਹਾਲਤ ਵਿੱਚ ਖੁੱਲ੍ਹਣੀ ਚਾਹੀਦੀ ਹੈ। ਓਕੇ?
Okay sir.
Mister Savarkar, ਅਣਖ ਤੇ ਸਿਦਕ ਨਾਲ ਹੀ ਜ਼ਿੰਦਗੀ ਦੀ ਕੀਮਤ ਹੁੰਦੀ ਹੈ। ਜੇ ਬੰਦੇ ਦੀ ਅਣਖ ਹੀ ਮਰ ਗਈ, ਫਿਰ 100 ਸਾਲ ਜਿਉਣ ਦਾ ਵੀ ਕੋਈ ਫਾਇਦਾ ਨਹੀਂ।
ਮਹਾਰਾਜਾ ਜਹਾਜ਼ ਰਾਹੀਂ ਸਾਰੇ ਗਦਰੀ ਕੈਦੀਆਂ ਨੂੰ ਹਿੰਦੁਸਤਾਨ ਭੇਜਿਆ ਜਾਵੇਗਾ।
ਗਦਰੀਆਂ ਨੂੰ ਮਹਾਰਾਜਾ ਜਹਾਜ਼ ਰਾਹੀਂ ਹਜ਼ਾਰੀਬਾਗ ਬਿਹਾਰ ਵਿੱਚ ਲਿਆਂਦਾ ਗਿਆ। ਇੱਥੇ ਵੀ ਸਾਡਾ ਸੰਘਰਸ਼ ਜਾਰੀ ਰਿਹਾ। ਸਾਡੇ ਦੋ ਸਾਥੀ ਸੁੱਚਾ ਸਿੰਘ ਚੌਹਲਾ ਤੇ ਨੱਥਾ ਸਿੰਘ, ਇਹਨਾਂ ਨੇ ਜੇਲ੍ਹ ਦੀ ਕੋਠੜੀ ਦੀਆਂ ਛੱਤਾਂ ਪਾੜ ਲਈਆਂ ਤੇ ਛੱਤਾਂ ਪਾੜ ਕੇ ਉੱਪਰ ਆ ਗਏ, ਜਾਨੋਂ ਕਰ ਦਾਗੀ।
ਗਦਰੀਓ, ਤੁਹਾਨੂੰ ਪੁਲਿਸ ਨੇ ਚਾਰੇ ਪਾਸੇ ਘੇਰਾ ਪਾਇਆ, ਆਪਣੇ ਆਪ ਨੂੰ ਮੇਰੇ ਹਵਾਲੇ ਕਰ ਦਿਓ, ਤੁਹਾਨੂੰ ਕੁਝ ਨਹੀਂ ਆਖਾਂਗਾ।
ਓਏ, ਹੁਣ ਦੇਖਦੇ ਕੀ ਹੋ? ਬੰਬ ਸਿੱਟੋ, ਬੰਬ।
ਪਿੱਛੇ ਹਟ ਜਾਓ, ਪਿੱਛੇ।
ਸਰ ਸਿਕੰਦਰ ਪੂਰਾ ਕੰਜਰ।
ਪੂਰਾ ਕੰਜਰ, ਪੂਰਾ ਕੰਜਰ।
ਸਿਆਸੀ ਕੈਦੀਆਂ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਪੰਡਿਤ ਜੀ, ਅਸੀਂ ਜਿਹੜਾ ਲਾਹੌਰ 'ਚ ਧਰਨਾ ਮਾਰਿਆ ਹੋਇਆ ਹੈ, ਉਹਦੇ ਲਈ ਤੁਹਾਡੀ ਪਾਰਟੀ ਦੇ ਵਰਕਰਾਂ ਨੂੰ ਉਸ ਧਰਨੇ ਵਿੱਚ ਸ਼ਾਮਲ ਹੋਣ ਲਈ ਕਹਿਣ ਲਈ ਆਏ ਹਾਂ।
ਹਾਈ ਕਮਾਂਡ ਦਾ ਤਾਂ ਅਜਿਹਾ ਕੋਈ ਫੈਸਲਾ ਨਹੀਂ ਹੋਇਆ ਹਾਲੇ। ਮੈਂ ਇਕੱਲਾ ਕਿਵੇਂ ਕਰ ਸਕਦਾ ਹਾਂ?
ਠੀਕ ਹੈ ਪੰਡਿਤ ਜੀ, ਤੁਸੀਂ ਇਤਲਾਹ ਕਰ ਦੇਣਾ।
ਮੇਰੇ ਕੋਲ ਪੰਜਾਬ ਦੇ ਮੁਜ਼ਾਹਰਾ ਕਮੇਟੀ ਦੇ ਸਰਗਰਮ ਆਗੂ ਆਏ ਸਨ, ਜਿਹੜੇ ਲਾਹੌਰ ਵਿਖੇ ਧਰਨਾ ਦੇ ਰਹੇ ਨੇ ਕਿ ਜੇਲ੍ਹਾਂ ਵਿੱਚ ਬੰਦ ਗਦਰੀ ਬਾਬਿਆਂ ਅਤੇ ਸਿਆਸੀ ਕੈਦੀਆਂ ਨੂੰ ਰਿਹਾ ਕੀਤਾ ਜਾਵੇ।
ਜੀ, ਮੇਰੇ ਖਿਆਲ ਮੁਤਾਬਕ ਸਾਨੂੰ ਇਹਨਾਂ ਦੀ ਕੋਈ ਹਮਾਇਤ ਨਹੀਂ ਕਰਨੀ ਚਾਹੀਦੀ। ਇਹ ਕੋਈ ਸਿਆਸੀ ਕੈਦੀ ਨਹੀਂ ਹਨ, ਇਹ ਤਾਂ ਉਗਰਵਾਦੀ ਹਨ, ਉਗਰਵਾਦੀ। ਉਹ ਕੱਲ੍ਹ ਨੂੰ ਤਾਂ ਇਹੋ ਜਿਹੇ ਚੋਰ ਉਚੱਕੇ ਉੱਠ ਕੇ ਹਰ ਥਾਂ ਵਿਖਾਵੇ ਕਰਨਗੇ, ਫੇਰ ਆਪਾਂ ਉੱਥੇ ਪਾਰਟੀ ਦੇ ਵਰਕਰਾਂ ਨੂੰ ਭੇਜਾਂਗੇ?
ਰਿਹਾ ਕਰੋ।
ਕਹਿੰਦੇ ਨੇ। ਚਲੋ ਜਲਦੀ ਗ੍ਰਿਫਤਾਰ ਕਰੋ ਉਹਨਾਂ ਨੂੰ। ਚਲੋ, ਚਲੋ।
ਜੀ, ਕੁੱਬ ਕੁਝ ਜ਼ਿਆਦਾ ਹੀ ਨਿਕਲਿਆ ਕਿ ਨਹੀਂ?
ਪੰਡਿਤ ਜੀ, ਅੰਗਰੇਜ਼ਾਂ ਦੇ 200 ਸਾਲ ਵਿੱਚ ਇੰਨਾ ਨਹੀਂ ਸੀ ਨਿਕਲਿਆ, ਜਿਹੜਾ ਤੁਹਾਡੇ 2 ਸਾਲਾਂ ਦੇ ਰਾਜ ਵਿੱਚ ਨਿਕਲ ਆਇਆ ਹੈ।
ਕੀ ਕਹਿਣਾ ਚਾਹੁੰਦੇ ਹੋ?
ਪੁੱਤਰੋ, ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਤਾਂ ਪੁੱਛਣਾ ਚਾਹੁੰਦਾ ਕਿ ਵਾਕਿਆ ਦੇਸ਼ ਆਜ਼ਾਦ ਹੋ ਗਿਆ? ਜਿਹੜੇ ਗਦਰੀ ਬਾਬਿਆਂ ਨੂੰ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਹੋਈਆਂ ਸੀ, ਕੀ ਉਹਨਾਂ ਨੂੰ ਰਿਹਾ ਕਰ ਦਿੱਤਾ? ਕਿ ਜਿਹੜੇ ਦੇਸ਼ ਭਗਤਾਂ ਦੀਆਂ ਜ਼ਮੀਨਾਂ ਜਾਇਦਾਦਾਂ ਕੁਰਕ ਹੋਈਆਂ ਸੀ, ਉਹਨਾਂ ਨੂੰ ਵਾਪਸ ਮਿਲ ਗਈਆਂ? ਤੇ ਜਿਹੜੇ ਗੱਦਾਰਾਂ ਨੇ ਗੱਦਾਰੀਆਂ ਕਰਕੇ ਮੁਰੱਬੇ ਹਾਸਲ ਕੀਤੇ ਸੀ, ਕੀ ਉਹਨਾਂ ਤੋਂ ਮੁਰੱਬੇ ਜ਼ਬਤ ਕਰ ਲਏ? ਇਹ ਸਾਰਾ ਕੁਝ ਹੋ ਗਿਆ ਪੁੱਤਰਾ?
ਨਹੀਂ ਬਾਬਾ ਜੀ, ਇਹ ਸਭ ਵਿੱਚੋਂ ਤਾਂ ਹਜੇ ਕੁਝ ਵੀ ਨਹੀਂ ਹੋਇਆ।
ਹਾਂ ਪੁੱਤਰਾ, ਕਿਉਂਕਿ ਸੋਨ ਸੁਨਹਿਰੀ ਸੁਪਨਿਆਂ ਨੂੰ ਫਾਹੇ ਲਾਇਆ, ਧਰਤੀ ਅੰਬਰ ਸਾਗਰਾਂ ਨੂੰ ਗਿਰਵੀ ਪਾਇਆ, ਕੁੱਟ ਕੇ ਜੂਹੋਂ ਕੱਢਣੀ ਏ ਜਾਬਰ ਢਾਣੀ, ਸੂਹੇ ਫੁੱਲ ਨਿਤ ਖਿੜਨਗੇ ਬਣ ਗਦਰ ਦੇ ਹਾਣੀ।
ਸੋਨ ਸੁਨਹਿਰੀ ਸੁਪਨਿਆਂ ਨੂੰ ਫਾਹੇ ਲਾਇਆ, ਧਰਤੀ ਅੰਬਰ ਸਾਗਰਾਂ ਨੂੰ ਗਿਰਵੀ ਪਾਇਆ। ਕੁੱਟ ਕੇ ਜੂਹੋਂ ਕੱਢਣੀ ਏ ਜਾਬਰ ਢਾਣੀ, ਸੂਹੇ ਫੁੱਲ ਪਏ ਕਾਲੇ ਪਾਣੀ, ਸੂਹੇ ਫੁੱਲ ਪਏ ਕਾਲੇ ਪਾਣੀ।